ਪਾਣੀ ਦਿਖਾਉਣਾ ਜੀ ਤੁਹਾਨੂੰ, ਐਂ ਜਿਵੇਂ ਠੀਕ ਹੈ, ਨਹਿਰ ਬੰਦ ਪਈ ਹੈ। ਸਮਰਾਲਾ ਹੈੱਡ ਮੀਨਜ਼ ਨਹਿਰ, ਜਿਹੜੀਆਂ ਘਨੌਰ ਦੇ ਨਾਲ ਨਹਿਰਾਂ ਆਉਂਦੀਆਂ ਨੇ ਨਾ। ਦੇਖੋ ਸਫਾਈ ਤਾਂ ਨਹੀਂ ਹੋਈ ਨਾ ਇਹ ਨਹਿਰ 'ਚ ਹੋਈ ਹੈ ਨਾ ਊਂ ਕਦੇ। ਤੁਸੀਂ ਪਾਣੀ ਦੇਖ ਸਕਦੇ ਹੋ ਫੁੱਲ ਹੈ, ਸਫਾਈ ਸਫੂਈ ਨਹੀਂ ਨਹਿਰ ਦੀ ਹੋਈ ਜੇ ਤੁਸੀਂ ਕਹੋਗੇ। ਇੱਧਰ ਤਾਂ ਬੂਟੀ ਬੜੀ ਲੱਗੀ ਹੋਈ ਆ ਬਈ, ਦੇਖੋ ਬੂਟੀ ਕਿੰਨੀ ਲੱਗੀ ਹੋਈ ਹੈ ਨਹਿਰ ਦੇ ਵਿੱਚ। ਤੇ ਆਹ ਦੇਖੋ ਬੁਰਾ ਹਾਲ ਆ ਵੀਰੇ, ਸਫਾਈਆਂ ਸਫੂਈਆਂ ਕਿਹੜੀਆਂ ਨਹਿਰਾਂ ਦੀਆਂ ਲੈ, ਪਾਣੀ ਛੱਡਤਾ ਇਹਨਾਂ ਨੇ। ਠੀਕ ਆ, ਆਹ ਲਓ। ਨੀਲੋ ਆਲਮ ਬਾਲ ਪਿੰਡ। ਆ ਲਓ ਹੋਰ ਤੁਹਾਨੂੰ ਆਹ ਦੇਖੋ ਚੱਲਦੀ ਆ ਨਹਿਰ ਪੂਰੀ। ਤੁਹਾਨੂੰ ਕਿ ਸੂਆ ਦਿਖਾਵਾਂਗੇ, ਐਂ ਲੱਗਦਾ ਜਿਵੇਂ ਨਦੀ ਹੁੰਦਾ ਵੱਡਾ। ਦੇਖੋ ਵੀ ਕਿਵੇਂ ਅੱਪ ਚੱਲ ਰਿਹਾ ਸੂਆ ਹੈਗਾ ਅੱਪ ਪੂਰਾ। ਦੇਖੋ ਜੀ, ਆਹ ਦੇਖੋ ਹੈ ਪਾਣੀ।